dhandhanramdasgur ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਫੈਸਰ ਗੰਗਾ ਸਿੰਘ ਜੀ ਦੀ ਹੱਡ ਬੀਤੀ ਘਟਨਾ ਆਪਾਂ ਬਾਬਾ ਅਮਰਜੀਤ ਸਿੰਘ ਜੀ ਹੁਣਾਂ ਤੋਂ ਸੁਣਦੇ ਹਾਂ ਜੀ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਡਿਆਈ।
ਇੱਕ ਨਾ ਕਹਿੰਦੇ ਪ੍ਰਿੰਸੀਪਲ ਗੰਗਾ ਸਿੰਘ ਜੀ ਆਪਣੀ ਹੱਡਬੀਤੀ ਲਿਖਦੇ ਨੇ। ਕਹਿੰਦੇ ਮੈਂ ਦਰਬਾਰ ਸਾਹਿਬ ਜਾਂਦਾ ਸੀ ਰੋਜ਼ ਦਰਸ਼ਨ ਕਰਨ ਵਾਸਤੇ। ਜਦੋਂ ਮੈਂ ਦਰਸ਼ਨ ਕਰਨ ਵਾਸਤੇ ਜਾਣਾ, ਕਹਿੰਦੇ ਤੱਕਣਾ ਵੀ ਸੰਗਤਾਂ ਬੇਅੰਤ ਦੂਰੋਂ ਦੂਰੋਂ ਆਉਂਦੀਆਂ ਨੇ, ਸਰੋਵਰ ਦੀ ਪਰਿਕਰਮਾ ਦੇ ਵਿੱਚ ਪੋਚੇ ਲਾਉਂਦੀਆਂ ਨੇ, ਸੇਵਾ ਕਰਦੀਆਂ ਨੇ। ਕਹਿੰਦੇ ਮੈਂ ਤੱਕਿਆ ਇੱਕ ਜੋਗੀ ਜਟਾਵਾਂ ਵਾਲਾ ਜਿਹੜਾ ਸਰੋਵਰ ਵਿੱਚ ਆਪਣੀਆਂ ਜਟਾਵਾਂ ਭਿਉਂਵੇ ਤੇ ਪਰਿਕਰਮਾ ਦੇ ਵਿੱਚ ਪੋਚਾ ਲਾਵੇ। ਕਹਿੰਦੇ ਮੈਂ ਵੇਖ ਕੇ ਹੈਰਾਨ ਹੋਇਆ ਵੀ ਦੂਸਰੀ ਸੰਗਤ ਹੈ ਜਿਹੜੀ ਉਹ ਕੱਪੜੇ ਦੇ ਨਾਲ ਪੋਚਾ ਲਾ ਰਹੀ ਹੈ, ਇਹ ਜੋਗੀ ਆਪਣੀਆਂ ਜਟਾਵਾਂ ਨਾਲ ਪੋਚਾ ਲਾ ਰਿਹਾ। ਜੋਗੀਆਂ ਨੂੰ ਤੇ ਜਟਾਵਾਂ ਪਿਆਰੀਆਂ ਹੁੰਦੀਆਂ ਨੇ, ਜਿਵੇਂ ਆਪਾਂ ਨੂੰ ਕੇਸ ਪਿਆਰੇ ਨੇ, ਕਾਰਨ ਕੀ ਹੋ ਸਕਦਾ? ਕਹਿੰਦੇ ਮਨ ਵਿੱਚ ਆਈ ਵੀ ਮੈਂ ਪੁੱਛਾਂ ਪਰ ਮੇਰਾ ਹੌਸਲਾ ਨਾ ਪਵੇ। ਕਈ ਦਿਨ ਮੈਂ ਵੇਖਦਾ ਰਿਹਾ ਵੇਖਦਾ ਰਿਹਾ, ਮਨ ਵਿੱਚ ਇੱਕ ਸਵਾਲ ਪੈਦਾ ਹੋ ਗਿਆ ਵੀ ਜੋਗੀ ਆਪਣੀਆਂ ਜਟਾਵਾਂ ਨਾਲ ਕਿਉਂ ਪੋਚਾ ਲਾਉਂਦਾ ਹੈ? ਕਹਿੰਦੇ ਇੱਕ ਦਿਨ ਫਿਰ ਮੈਂ ਦਰਬਾਰ ਸਾਹਿਬ ਗਿਆ, ਜਾ ਕੇ ਮੱਥਾ ਟੇਕਿਆ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੇਰੇ ਮਨ ਵਿੱਚ ਇਹ ਸਵਾਲ ਬਣ ਗਿਆ, ਦੂਸਰੀ ਸੰਗਤ ਕੱਪੜੇ ਦੇ ਨਾਲ ਪੋਚਾ ਲਾਉਂਦੀ ਹੈ, ਇਹ ਆਪਣੀਆਂ ਜਟਾਵਾਂ ਨਾਲ ਕਿਉਂ ਪੋਚਾ ਲਾਉਂਦਾ ਹੈ? ਕਿਰਪਾ ਕਰੋ ਮੇਰੇ ਸਵਾਲ ਦਾ ਮੈਨੂੰ ਜਵਾਬ ਦੇ ਦਿਓ। ਕਹਿੰਦੇ ਮੈਂ ਅਰਦਾਸ ਕੀਤੀ, ਮੱਥਾ ਟੇਕਿਆ। ਜਦੋਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਮੈਂ ਬਾਹਰ ਆਇਆ ਸਰੋਵਰ ਦੀਆਂ ਪਰਕਰਮਾਂ ਦੇ ਵਿੱਚ, ਕਹਿੰਦੇ ਉਹ ਜੋਗੀ ਮੈਨੂੰ ਖੜਾ ਉਡੀਕ ਰਿਹਾ, ਕੋਲ ਦੀ ਲੰਘਣ ਲੱਗਿਆ ਤੇ ਮੈਨੂੰ ਆਵਾਜ਼ ਮਾਰ ਲਈ, ਆਖਿਆ ਭਾਈ ਸਾਹਿਬ ਜੀ ਕੀ ਗੱਲ ਹੈ, ਕੀ ਪੁੱਛਣਾ ਚਾਹੁੰਦੇ? ਕਹਿੰਦੇ ਮੈਂ ਹੈਰਾਨ ਹੋ ਗਿਆ ਵੀ ਮੈਂ ਹੁਣੇ ਅਰਦਾਸ ਕਰਕੇ ਆਇਆ ਸਤਿਗੁਰਾਂ ਦੀ ਹਜ਼ੂਰੀ ਵਿੱਚ ਤੇ ਇਹ ਆਪ ਹੀ ਮੈਨੂੰ ਆਵਾਜ਼ ਮਾਰ ਕੇ ਪੁੱਛ ਰਿਹਾ, ਬੁਲਾ ਰਿਹਾ। ਯਕੀਨ ਹੋ ਗਿਆ ਜੋਗੀ ਕੋਈ ਆਮ ਸਾਧੂ ਨਹੀਂ ਹੈ, ਇਹ ਸਤਿਗੁਰਾਂ ਦੇ ਨਾਲ ਕੋਈ ਰੰਗੀ ਹੋਈ ਰੂਹ ਹੈ, ਰੰਗੀ ਹੋਈ।
ਕਹਿੰਦੇ ਮੈਂ ਬੜੇ ਅਦਬ ਸਤਿਕਾਰ ਦੇ ਨਾਲ ਉਹਨਾਂ ਨੂੰ ਸੀਸ ਝੁਕਾਇਆ, ਨਮਸਕਾਰ ਕੀਤੀ। ਕਹਿੰਦੇ ਪੁੱਛੋ ਭਾਈ ਕੀ ਪੁੱਛਣਾ ਹੈ? ਕਹਿੰਦੇ ਮੇਰੇ ਉਦੋਂ ਜੋ ਮੂੰਹੋਂ ਸ਼ਬਦ ਨਿਕਲੇ, ਆਖਿਆ ਮਹਾਰਾਜ ਮੈਂ ਰੋਜ਼ ਵੇਖਦਾ ਜਿਹੜੀ ਦੂਸਰੀ ਸੰਗਤ ਹੈ ਉਹ ਕੱਪੜੇ ਨਾਲ ਪੋਚਾ ਲਾਉਂਦੀ ਹੈ, ਤੁਸੀਂ ਆਪਣੀਆਂ ਜਟਾਵਾਂ ਨਾਲ ਕਿਉਂ ਪੱਥਰ ਧੋਂਦੇ ਹੋ? ਕਹਿੰਦੇ ਸ਼ਬਦ ਨਿਕਲੇ ਮੂੰਹ ਚੋਂ, ਇਹਨਾਂ ਪੱਥਰਾਂ ਤੇ ਤੁਸੀਂ ਆਪਣੀਆਂ ਜਟਾਵਾਂ ਨਾਲ ਕਿਉਂ ਪੋਚਾ ਲਾਉਂਦੇ ਹੋ? ਕਹਿੰਦੇ ਉਹ ਜੋਗੀ ਤੇ ਬੈਰਾਗ ਵਿੱਚ ਆ ਗਿਆ, ਉਹਦਾ ਮਨ ਭਰਿਆ ਆ, ਅੱਖਾਂ ਦੇ ਵਿੱਚੋਂ ਜਲ ਵਹਿਣਾ ਸ਼ੁਰੂ ਹੋ ਗਿਆ। ਕਹਿੰਦੇ ਮੈਂ ਹੋਰ ਵੀ ਹੈਰਾਨ ਹੋ ਗਿਆ, ਅੰਦਰੋਂ ਅੰਦਰ ਡਰ ਵੀ ਗਿਆ ਵੀ ਪਤਾ ਨਹੀਂ ਕੋਈ ਮੇਤੋਂ ਸ਼ਾਇਦ ਗਲਤ ਬੋਲਿਆ ਗਿਆ। ਕਹਿੰਦੇ ਮੈਂ ਫਿਰ ਹੱਥ ਜੋੜੇ ਵੀ ਮਹਾਰਾਜ ਕੀ ਗੱਲ ਹੋਈ, ਕਿਹੜੀ ਭੁੱਲ ਹੋਈ, ਕੋਈ ਮੇਤੋਂ ਗਲਤ ਤੇ ਨਹੀਂ ਬੋਲਿਆ ਗਿਆ? ਕਹਿੰਦੇ ਜੋਗੀ ਮੈਨੂੰ ਕਹਿਣ ਲੱਗਾ ਮੈਂ ਹੈਰਾਨ ਆ, ਤੂੰ ਇੱਕ ਸਿੱਖ ਹੋ ਕੇ ਪੱਥਰ ਦੱਸਦਾ ਹੈ, ਮੈਂ ਹੈਰਾਨ ਆ, ਤੂੰ ਸਿੱਖ ਹੋ ਕੇ ਪੱਥਰ ਦੱਸਦਾ, ਤੇਰੇ ਵਾਸਤੇ ਪੱਥਰ ਹੋਣਗੇ ਪਰ ਮੇਰੇ ਵਾਸਤੇ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨ ਨੇ। ਮੈਂ ਸਰੋਵਰ ਦੀਆਂ ਪਰਕਰਮਾਂ ਵਿੱਚ ਪੋਚਾ ਲਾਉਂਦਾ, ਮੈਂ ਪੱਥਰ ਨਹੀਂ ਧੋਂਦਾ, ਮੈਂ ਪੱਥਰ ਸਾਫ਼ ਨਹੀਂ ਕਰਦਾ, ਮੈਂ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨ ਧੋਂਦਾ ਹਾਂ, ਚਰਨ ਧੋਂਦਾ ਹਾਂ। ਇੱਕ ਭਾਵਨਾ ਹੈ, ਇੱਕ ਸ਼ਰਧਾ ਹੈ। ਇਸੇ ਤਰ੍ਹਾਂ ਜਿਹੜੇ ਪਿਆਰ ਵਾਲੇ ਨੇ ਉਹ ਇਹ ਨਹੀਂ ਸਮਝਦੇ ਅਸੀਂ ਸੰਗਤ ਦੀ ਸੇਵਾ ਕਰ ਰਹੇ ਹਾਂ, ਉਹ ਕਹਿੰਦੇ ਸੰਗਤਾਂ ਦੇ ਵਿੱਚ ਮਾਲਕ ਆਪ ਵਸਦਾ ਹੈ। ਸੰਗ ਵਿੱਚ ਸੰਗਤ ਦੇ ਵਸਦਾ ਹਰ ਜੀ ਮੇਰਾ ਪਿਆਰਾ ਮੇਰਾ, ਵਿੱਚ ਸੰਗਤ ਦੇ ਵਸਦਾ ਹਰ ਜੀ ਮੇਰਾ ਪਿਆਰਾ ਮੇਰਾ,
ਵਿੱਚ ਸੰਗਤ ਦੇ ਵਸਦਾ ਹਰ ਜੀ ਮੇਰਾ ਪਿਆਰਾ ਮੇਰਾ, ਵਿੱਚ ਸੰਗਤ ਦੇ ਵਸਦਾ ਹਰ ਜੀ ਮੇਰਾ ਪਿਆਰਾ ਮੇਰਾ,
ਵਿੱਚ ਸੰਗਤ ਦੇ ਵਸਦਾ ਹਰ ਜੀ ਮੇਰਾ ਪਿਆਰਾ ਮੇਰਾ, ਵਿੱਚ ਸੰਗਤ ਦੇ ਵਸਦਾ ਹਰ ਜੀ ਮੇਰਾ ਪਿਆਰਾ ਮੇਰਾ।
ਹਾਂ ਵਿੱਚ ਸੰਗਤ ਦੇ ਵਸਦਾ ਹਰ ਜੀ ਮੇਰਾ ਪਿਆਰਾ ਮੇਰਾ, ਵਿੱਚ ਸੰਗਤ ਦੇ ਵਸਦਾ ਹਰ ਜੀ ਮੇਰਾ ਪਿਆਰਾ ਮੇਰਾ,
ਸੰਗਤ ਦੇ ਵਸਦਾ ਹਰ ਜੀ ਮੇਰਾ ਪਿਆਰਾ ਮੇਰਾ, ਵਿੱਚ ਸੰਗਤ ਦੇ ਵਸਦਾ ਹਰ ਜੀ ਮੇਰਾ ਪਿਆਰਾ ਮੇਰਾ,
ਵਿੱਚ ਸੰਗਤ ਦੇ ਵਸਦਾ ਹਰ ਜੀ ਮੇਰਾ ਪਿਆਰਾ ਮੇਰਾ, ਵਿੱਚ ਸੰਗਤ ਦੇ ਵਸਦਾ ਹਰ ਜੀ ਮੇਰਾ ਪਿਆਰਾ ਮੇਰਾ।
ਹਾਂ ਵਿੱਚ ਸੰਗਤ ਦੇ ਵਸਦਾ, ਵਿੱਚ ਸੰਗਤ ਦੇ ਵਸਦਾ,
ਵਿੱਚ ਸੰਗਤ ਦੇ ਵਸਦਾ, ਵਿੱਚ ਸੰਗਤ ਦੇ ਵਸਦਾ,
ਵਿੱਚ ਸੰਗਤ ਦੇ ਵਸਦਾ, ਵਿੱਚ ਦੇ ਵਸਦਾ।
ਹਾਂ, ਵਿੱਚ ਸੰਗਤ ਦੇ ਵਸਦਾ ਪਿਆਰਾ, ਵਿੱਚ ਸੰਗਤ ਦੇ ਵਸਦਾ।
ਵਿੱਚ ਸੰਗਤ ਦੇ ਵਸਦਾ ਪਿਆਰਾ, ਵਿੱਚ ਸੰਗਤ ਦੇ ਵਸਦਾ।
ਵਿੱਚ ਸੰਗਤ ਦੇ ਵਸਦਾ ਪਿਆਰਾ, ਵਿੱਚ ਸੰਗਤ ਦੇ ਵਸਦਾ।
ਹਾਂ, ਵਿੱਚ ਸੰਗਤ ਦੇ ਵਸਦਾ ਪਿਆਰਾ ਮੇਰਾ ਪਿਆਰਾ ਮੇਰਾ, ਉਹ ਵਿੱਚ ਸੰਗਤ ਦੇ ਵਸਦਾ ਪਿਆਰਾ ਮੇਰਾ ਪਿਆਰਾ ਮੇਰਾ।
ਉਹ ਵਿੱਚ ਸੰਗਤ ਦੇ ਵਸਦਾ ਪਿਆਰਾ ਮੇਰਾ ਪਿਆਰਾ ਮੇਰਾ, ਵਿੱਚ ਸੰਗਤ ਦੇ ਵਸਦਾ ਪਿਆਰਾ ਮੇਰਾ ਪਿਆਰਾ ਮੇਰਾ।
ਵਿੱਚ ਸੰਗਤ ਦੇ ਵਸਦਾ ਪਿਆਰਾ ਮੇਰਾ ਪਿਆਰਾ ਮੇਰਾ, ਵਿੱਚ ਸੰਗਤ ਦੇ ਵਸਦਾ ਪਿਆਰਾ ਮੇਰਾ ਪਿਆਰਾ ਮੇਰਾ।
ਵਿੱਚ ਸੰਗਤ ਦੇ ਵਸਦਾ ਪਿਆਰਾ ਮੇਰਾ ਪਿਆਰਾ ਮੇਰਾ, ਉਹ ਵਿੱਚ ਸੰਗਤ ਦੇ ਵਸਦਾ ਪਿਆਰਾ ਮੇਰਾ ਪਿਆਰਾ ਮੇਰਾ।
ਉਹ ਵਿੱਚ ਸੰਗਤ ਦੇ ਵਸਦਾ ਪਿਆਰਾ ਮੇਰਾ ਪਿਆਰਾ ਮੇਰਾ, ਵਿੱਚ ਸੰਗਤ ਦੇ ਵਸਦਾ ਪਿਆਰਾ ਮੇਰਾ ਪਿਆਰਾ ਮੇਰਾ।
ਵਿੱਚ ਸੰਗਤ ਦੇ ਵਸਦਾ ਪਿਆਰਾ ਮੇਰਾ ਪਿਆਰਾ ਮੇਰਾ, ਵਿੱਚ ਸੰਗਤ ਦੇ ਵਸਦਾ ਪਿਆਰਾ ਮੇਰਾ ਪਿਆਰਾ ਮੇਰਾ।
ਗੁਰੂ ਪਿਆਰੀ ਸਾਧ ਸੰਗਤ ਜੀਓ, ਜੇਕਰ ਕਥਾ ਵਧੀਆ ਲੱਗੇ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ। ਹੋਰ ਵੀ ਗੁਰੂ ਮਹਾਰਾਜ ਜੀ ਦੀ ਵਡਿਆਈ ਕਥਾ ਸੁਣਨ ਵਾਸਤੇ, ਗੁਰਬਾਣੀ ਸੁਣਨ ਵਾਸਤੇ ਸਾਡੇ ਗਿਆਨ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।